ਕਿ ਜਦੋਂ ਆਗੂ ਮਰਨ ਲਈ ਲਕੀਰ ਕੱਢ ਦੇਣ, ਜਿਨ੍ਹਾਂ ਨੂੰ ਅਸੀਂ ਆਗੂ ਚੁਣਿਆ ਹੋਵੇ ਤੇ ਉਹ ਫੈਸਲਾ ਲੈ ਲੈਣ ਵੀ ਅੱਜ ਤੋਂ ਸਾਡੀ ਜਿਸ ਖਿੱਤੇ ਲਈ ਅਸੀਂ ਲਾਮਬੰਦੀ ਕੀਤੀ ਹੈ, ਜਿਸ ਖਿੱਤੇ ਲਈ ਅਸੀਂ ਲੜਾਈ ਸ਼ੁਰੂ ਕੀਤੀ ਹੈ, ਉਹਨਾਂ ਲੋਕਾਂ ਦੇ ਲਈ ਸਾਡਾ ਅੱਜ ਤੋਂ ਜਿਹੜੇ ਜ਼ਿੰਦਗੀ ਦੇ ਸਵਾਸ ਆ ਉਹ ਨਿਛਾਵਰ ਹੈ। ਹੁਣ ਅਸੀਂ ਮਰਨ ਮੰਡ ਲਿਆ, ਮਰਾਂਗੇ ਜਦੋਂ ਤੱਕ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੇ ਜਿਹੜੇ ਮਸਲੇ ਨੇ, ਉਹ ਹੱਲ ਨਹੀਂ ਹੁੰਦੇ। ਤਾਂ ਫਿਰ ਆਪਣਾ ਸੁਭਾਵਿਕ ਹੈ ਵੀ ਇਕੱਲੇ ਆਗੂ ਨੇ ਨਹੀਂ ਇਹ ਗੱਲ ਕਹੀ ਹੁੰਦੀ, ਉਹ ਸਮੁੱਚੀ ਉਹਦੇ ਮਗਰ ਬਣੀ ਹੋਈ ਲਾਮਬੰਦੀ ਦੀ ਲਾਈਨ, ਉਹ ਸਮੁੱਚੀ ਲਾਈਨ ਲਈ ਇਹ ਜਿਹੜਾ ਫੈਸਲਾ ਲਿਆ ਗਿਆ ਹੁੰਦਾ। ਵੈਸੇ ਆਪਾਂ ਜਥੇਬੰਦੀ ਦੀ ਜਿਹੜੀ ਸਟਰੈਂਥ ਹੈ, ਜਿਹੜੀ ਪਹੁੰਚ ਹੈ, ਉਹਦਾ ਫਾਇਦਾ ਆਪਾਂ ਸਾਰਿਆਂ ਨੇ ਬੜਾ ਲਿਆ। ਬੜੇ ਵੱਡੇ ਵੱਡੇ ਮਸਲੇ ਆਪਦੇ ਨਿੱਜੀ ਵੀ ਆਪਾਂ ਹੱਲ ਕਰਵਾਏ ਇਹਨਾਂ ਜਥੇਬੰਦੀਆਂ ਦੇ ਸਹਾਰੇ। ਔਰ ਸਾਡੇ ਆਗੂਆਂ ਦੇ ਇੱਕ ਜਥੇਬੰਦੀ ਦੀ ਬਦੌਲਤ ਵੱਡੇ ਵੱਡੇ ਅਫਸਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਧੰਦੇ ਕਰਾਉਣੇ, ਆਪਦੀ ਪਹਿਚਾਣ ਬਣਾਉਣੀ, ਉਹ ਜਥੇਬੰਦੀ ਦੀ ਬਦੌਲਤ ਹੁੰਦਾ ਹੈ। ਤੇ ਅਸੀਂ ਦੇਖ ਰਹੇ ਹਾਂ, ਅੱਜ 11ਵਾਂ ਦਿਨ ਹੋ ਗਿਆ ਸਰਦਾਰ ਡੱਲੇਵਾਲ ਸਾਹਿਬ ਨੂੰ, ਜਿਨ੍ਹਾਂ ਦੇ ਅੰਦਰ ਇੱਕ ਦਾਣਾ ਅਨਾਜ ਦਾ ਨਹੀਂ ਗਿਆ, ਭੁੱਖਣ ਭਾਣੇ ਬੈਠੇ ਨੇ, ਮਰਨ ਲਈ ਬੈਠੇ ਨੇ। ਪਰ ਜਿਨ੍ਹਾਂ ਲੋਕਾਂ ਦੀ ਪਹਿਚਾਣ ਬਣੀ ਹੋਈ ਹੈ ਵੱਡੇ ਵੱਡੇ ਦਫ਼ਤਰਾਂ ਦੇ ਵਿੱਚ, ਜਿਨ੍ਹਾਂ ਲੋਕਾਂ ਨੇ ਆਪਦੇ ਰਿਸ਼ਤੇਦਾਰਾਂ ਤੱਕ, ਹਾਂ ਜੀ ਬਣਾ ਦਿਓ ਕਾਰਡ ਸਾਡੇ ਭੂਆ ਫੁੱਫੜਾਂ ਦੇ, ਉਹ ਜਥੇਬੰਦੀ ਦੀ ਪਹੁੰਚ ਦੀ ਆੜ ਦੇ ਵਿੱਚ ਆਪਾਂ ਬੜੇ ਕੰਮ ਲਏ ਆ ਭਰਾਵੋ, ਤੇ ਬੜੀ ਤੁਹਾਡੀ ਜਿਹੜੀ ਪਹੁੰਚ ਬਣੀ ਹੋਈ ਹੈ ਤੇ ਬੜੇ ਤੁਸੀਆਂ ਚੱਲ ਰਹੀਆਂ। ਸੋ ਜੇ ਇੰਨਾ ਕੁਝ ਜਥੇਬੰਦੀ ਚੋਂ ਪ੍ਰਾਪਤ ਕਰਨ ਦੇ ਬਾਵਜੂਦ ਜਿਹੜੇ ਸਾਡੇ ਆਗੂ, ਭਲਾਂ ਦੀ ਉਹ ਬਲਾਕਾਂ ਦੇ ਆਗੂ ਹੈ, ਭਲਾਂ ਦੀ ਜ਼ਿਲ੍ਹਿਆਂ ਦੇ ਆਗੂ ਹੈ, ਭਲਾਂ ਦੀ ਸਟੇਟ ਬਾਡੀ ਦੇ ਆਗੂ ਹੈ ਤੇ ਭਲਾ ਪਿੰਡਾਂ ਦੇ ਅਹੁਦੇਦਾਰ ਹੈ, ਉਹ ਹਲੇ ਵੀ ਘਰਾਂ ਦੇ ਵਿੱਚ ਬੈਠੇ ਹੈ। ਮੈਂ ਕਹੂੰਗਾ ਸਾਡੇ ਵਾਸਤੇ, ਤੁਹਾਡੇ ਵਾਸਤੇ ਇਹ ਬਹੁਤ ਹੀ ਨਿੰਦਣਯੋਗ ਜਿਹੜੀ ਤੁਹਾਡੀ ਇਹ ਕਾਰਵਾਈ ਹੈ।
ਕੰਮ ਸਦਾ ਘਰਾਂ ਦੇ ਚੱਲਦੇ ਰਹਿਣੇ ਐ। ਰੋਜ਼ ਗੱਲ ਆਉਂਦੀ ਹੈ, ਅਭਿਮਨਿਊ ਕੋਹਾੜ ਦਾ ਦਾਦਾ ਜਿਹੜਾ ਉਹ ਪਿਛਲੇ ਦਿਨੀਂ ਉਹ ਚਲੇ ਗਏ ਨੇ ਦੁਨੀਆ ਤੋਂ, ਇੱਥੇ ਬੈਠੇ ਨੇ ਆਪਣੇ ਵਿੱਚ। ਬਲਦੇਵ ਸਿੰਘ ਜੀ ਸਿਰਸਾ, ਉਹਨਾਂ ਦੇ ਭਤੀਜਾ ਜਿਹੜੇ ਉਹ ਚਲੇ ਗਏ ਨੇ ਦੁਨੀਆ ਤੋਂ, ਇੱਥੇ ਹੀ ਬੈਠੇ ਨੇ, ਭੋਗ ਤੱਕ ਨਹੀਂ ਗਏ। ਫਿਰ ਸਾਡੇ ਜਿਨ੍ਹਾਂ ਨੇ ਅਸੀਂ ਜਥੇਬੰਦੀ ਦੀ ਇਸ ਪਹੁੰਚ ਦੇ ਬਾਵਜੂਦ ਆਪਦੀ ਪਛਾਣ ਬਣਾਈ ਹੈ ਤੇ ਆਪਦੇ ਸਿੱਕੇ ਚਲਾਏ ਹੈ, ਉਹ ਅੱਜ ਵੀ ਘਰਾਂ ਦੇ ਵਿੱਚ ਬੈਠੇ ਹੋ, ਤੇ ਫਿਰ ਤੁਹਾਨੂੰ ਆ ਲੋਕ ਮਾਫ ਨਹੀਂ ਕਰਨਗੇ ਤੇ ਪ੍ਰਮਾਤਮਾ ਦੀ ਕਚਹਿਰੀ ਮਾਫ ਨਹੀਂ ਕਰੂਗੀ। ਸੋ ਅਸੀਂ ਬੇਨਤੀ ਕਰਦੇ ਹਾਂ, ਤੁਰੰਤ ਮੋਰਚੇ ਦੇ ਵਿੱਚ ਪਹੁੰਚੋ, ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਔਰ ਇੱਥੇ ਲਿਸਟਾਂ ਬਣ ਰਹੀਆਂ, ਬੜੇ ਸਾਡੇ ਕੋਲੇ ਸੱਜਣ ਆਉਂਦੇ ਨੇ ਕਿ ਅਸੀਂ ਜੀ ਮਰਜੀਵੜੇ ਆ, ਮਰਨਾ ਨਾਲ। ਧੰਨਵਾਦ ਹੈ ਤੁਹਾਡਾ ਜਿਨ੍ਹਾਂ ਨੇ ਸਮਝਿਆ ਇਸ ਗੱਲ ਨੂੰ, ਪਰ ਮਰਾਂਗੇ ਤਾਂ ਭਰਾਵੋ ਜੇ ਦਿਨ ਰਾਤ ਇਸ ਮੋਰਚੇ ਦੇ ਵਿੱਚ ਜਿੱਥੇ ਡਿਊਟੀਆਂ ਲੱਗ ਗਈਆਂ, ਬੇਸ਼ੱਕ ਉਹ ਡਿਊਟੀ ਕਿਸੇ ਬਾਰਡਰ ਤੇ ਕਿਸੇ ਨਾਕੇ ਤੇ ਲੱਗ ਗਈ, ਬੇਸ਼ੱਕ ਪੰਡਾਲ ਦੇ ਵਿੱਚ ਵਲੰਟੀਅਰ ਬਣ ਕੇ ਲੱਗ ਗਈ, ਬੇਸ਼ੱਕ ਪੰਡਾਲ ਦੇ ਵਿੱਚ ਬੈਠਣ ਤੇ ਪੈਣ ਦੀ ਲੱਗ ਗਈ, ਉਸ ਡਿਊਟੀ ਨੂੰ 24 ਘੰਟੇ ਇਮਾਨਦਾਰੀ ਨਾਲ ਨਿਭਾਈਏ। ਕੇਵਲ ਲੰਗਰਾਂ ਦੇ ਵਿੱਚ ਬੈਠ ਕੇ, ਪ੍ਰਸ਼ਾਦੇ ਛਕ ਕੇ, ਟਰਾਲੀਆਂ 'ਚ ਸੁੱਤਿਆਂ ਇਹ ਨਹੀਂ ਮੰਨਿਆ ਜਾਣਾ ਕਿ ਅਸੀਂ ਇੱਥੇ ਕੋਈ ਲੜਾਈ ਲੜਨ ਤੇ ਆਗੂਆਂ ਦੇ ਮਗਰ ਸ਼ਹਾਦਤ ਦੇਣ ਆਏ। ਸੋ ਹਰ ਰੋਜ਼ ਇੱਥੇ ਜਿਹੜੀ ਲਿਸਟ ਆ ਉਹ ਤਿਆਰ ਹੋ ਰਹੀ ਹੈ ਤੇ ਜਿਹੜੇ ਨਾਂ ਲਿਖਾ ਰਹੇ ਹੋ, ਅਸੀਂ ਹਾਜ਼ਰੀ ਲਾਉਣੀ ਸ਼ੁਰੂ ਕਰਨੀ ਅੱਜ ਤੋਂ। ਉਹਦੇ 'ਚ ਹਾਜ਼ਰੀ ਲਵਾਉਣੀ ਤੁਹਾਡੀ ਜ਼ਰੂਰੀ ਹੋਊਗੀ। ਜੇ ਕੋਈ ਹਾਜ਼ਰ ਹੋਊ ਤਾਂ ਹੀ ਮਰਜੀਵੜਾ ਮੰਨਿਆ ਜਾਊ। ਜੇ ਮਰਜੀਵੜੇ ਦੀ ਲਿਸਟ ਦੇ ਵਿੱਚ ਨਾਂ ਪਵਾ ਕੇ ਤੇ ਘਰੇ ਚਲਿਆ ਗਿਆ, ਉਹ ਤਾਂ ਇੱਕ ਡਰਾਮਾ ਹੀ ਹੋਊ। ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ ਜਿਹੜੇ ਨਾਂ ਲਿਖਾ ਰਹੇ ਹੋ। ਇੱਥੇ ਹਾਜ਼ਰੀ ਯਕੀਨਨ ਬਣਾਓ ਸਟੇਜ ਤੋਂ, ਸਟੇਜ ਦੀ ਸਮਾਪਤੀ ਸਮੇਂ ਹਾਜ਼ਰੀ ਲੱਗਿਆ ਕਰੂਗੀ। ਔਰ ਜਿਹੜੇ ਸਾਡੇ ਹਲੇ ਵੀ ਘਰਾਂ ਦੇ ਵਿੱਚ ਬੈਠੇ ਐ, ਜਿਹੜੇ ਆਪਦੇ ਆਪ ਨੂੰ ਵੱਡੇ ਆਗੂ ਅਖਵਾਉਂਦੇ, ਹਲੇ ਤੱਕ ਨਹੀਂ ਪਹੁੰਚੇ, ਖਾਸ ਕਰਕੇ ਅਸੀਂ ਆਪਦੀ ਜਥੇਬੰਦੀ ਦੇ ਆਗੂਆਂ ਨੂੰ ਇਸ ਮੰਚ ਤੋਂ ਅੱਜ ਹਦਾਇਤ ਕਰਾਂਗੇ, ਤੁਰੰਤ ਮੋਰਚੇ ਦੇ ਵਿੱਚ ਪਹੁੰਚੋ, ਨਹੀਂ ਤੁਹਾਨੂੰ ਇਸ ਸੰਘਰਸ਼ ਨੇ ਪਤਾ ਨਹੀਂ ਕਿਹੜੀ ਕਰਵਟ ਲੈਣੀ ਹੈ, ਤੁਹਾਨੂੰ ਦੁਨੀਆ ਨੇ ਮਾਫ ਨਹੀਂ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।